ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣਾ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਬਾਈ ਜੀ ਸਿਰਾ ਜਿਹੇ ਜਾਨਵਰਾਂ ਦਾ ਸ਼ੌਂਕ ਤੁਹਾਨੂੰ ਡੇਲੀ ਤੇ ਡੇਲੀ ਮੇਰਾ ਭਰਾ ਕਰਾਉਂਦੇ ਰਿਹਾ ਕਰੀਏ। ਹਾਂਜੀ ਬਾਈ ਜੀ, ਜਿਵੇਂ ਕਿ ਤੁਹਾਨੂੰ ਪਤਾ ਆਪਾਂ ਬਾਈ ਹਰਾਂ ਦੇ ਕੋਲੋਂ ਸੱਜਣੋਂ ਕਬੂਤਰ ਲਿਆਂਦੇ ਸੀਗੇ। ਤੁਸੀਂ ਵੀ ਬਾਈ ਹਰਾਂ ਦੇ ਮੇਰਾ ਭਰਾ ਜਾਨਵਰ ਚੈੱਕ ਕੀਤੇ ਮੇਰਾ ਭਰਾ, ਇੱਕ ਤੋਂ ਇੱਕ ਬਾਈ ਜੀ ਖਰੇ ਤੋਂ ਖਰੇ ਜਾਨਵਰ ਤੇ ਮੇਰਾ ਭਰਾ ਮਾਲਵੇ ਦੀਆਂ ਇੱਕ ਤੋਂ ਇੱਕ ਟੌਪ ਨਸਲਾਂ ਬਾਈ ਹਰਾਂ ਦੇ ਖੁੱਡਿਆਂ ਦੇ ਵਿੱਚ ਫਿਰਦੀਆਂ ਸੀ ਮੇਰਾ ਵੀਰ। ਠੀਕ ਹੈ, ਜਸਟ ਮੇਰਾ ਭਰਾ ਆਪਾਂ ਹਲੇ ਇਕੱਲੇ ਸਿੰਗਲ ਖੁੱਡੇ ਦੀ ਵੀਡੀਓ ਬਣਾਈ ਸੀ, ਕਿਉਂਕਿ ਯਾਰ ਆਪਣੀ ਆਦਤ ਨਹੀਂ ਕਿ ਮੇਰਾ ਭਰਾ ਆਪਾਂ ਹਨਾ ਕਿ ਕਿਸੇ ਵੀ ਬੰਦੇ ਦਾ ਹੀ ਖੁੱਡਿਆਂ ਦੀ ਪੂਰੀ ਡਿਟੇਲ ਸੋਸ਼ਲ ਮੀਡੀਆ ਉੱਤੇ ਚਾੜ੍ਹ ਦਈਏ, ਕਿਉਂਕਿ ਮੇਰਾ ਭਰਾ ਚੋਰੀ ਚਕਾਰੀ ਦਾ ਅੱਜ ਕੱਲ੍ਹ ਖਤਰਾ ਬਹੁਤ ਜ਼ਿਆਦਾ ਆ। ਆਪਾਂ ਨਹੀਂ ਚਾਹੁੰਦੇ ਕਿਸੇ ਕਾਰਨ ਅਗਲੇ ਦਾ ਖੁੱਡਿਆਂ ਦਾ ਮੰਨ ਕੇ ਚੱਲੋ ਜਾਂ ਕਬੂਤਰਾਂ ਦਾ ਮੇਰਾ ਭਰਾ ਪਰਮਾਤਮਾ ਨਾ ਕਰੇ ਕੋਈ ਨੁਕਸਾਨ ਕਰੇ। ਆਹ ਚੈੱਕ ਕਰੋ ਬਾਈ ਜੀ, ਵੱਡਾ ਜੋੜਾ, ਠੀਕ ਹੈ ਜੀ। ਬਰੀਡ ਬਹੁਤ ਘੱਟ ਬਾਈਆਂ ਨੇ ਸੁਣੀ ਹੋਣੀ ਬਾਈ ਜੀ, ਜੋੜੇ ਇਹ ਕਬੂਤਰ ਬਾਜ਼ੇ ਨੇ ਬਾਬੇ ਸਾਧ ਘੰਡ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ। ਆਹ ਚੈੱਕ ਕਰ ਲਓ, ਠੀਕ ਹੈ। ਹੋ ਸਕਦਾ ਮੇਰੇ ਕਈ ਵੀਰ ਇਸ ਬਰੀਡ ਤੋਂ ਅਣਜਾਣ ਹੋਣ, ਬਟ ਜਿਹੜੇ ਭਰਾਵਾਂ ਦੇ ਕੋਲ ਆਹ ਜਾਨਵਰ ਬੈਠੇ ਨੇ ਉਹਨਾਂ ਮੇਰੇ ਵੀਰਾਂ ਨੇ ਜੋੜੇ ਨੂੰ ਵੇਖ ਕੇ ਦੱਸ ਦੇਣਾ ਕਿ ਵੀਰੇ ਜਮਾ ਸਾਵੇਂ ਕਬੂਤਰਾਂ ਦੇ ਵਿੱਚੋਂ ਪਿਓਰਟੀ ਦੇ ਵਿੱਚ ਬਲਾ ਇਹ ਬਲੱਡ ਆ ਬਾਬੇ ਸਾਧ ਘੰਡ ਵਾਲੇ ਕਬੂਤਰਾਂ ਵਿੱਚੋਂ ਮੇਰਾ ਭਰਾ। ਆ ਬਾਈ ਜੀ ਸਵਾਹ ਸਰਾ ਖੱਟੀਆਂ ਅੱਖਾਂ, ਭੂਰੀ ਨੋਕ ਦਾ ਆਪਣਾ ਕਬੂਤਰ, ਨਾਲ ਬਾਈ ਜੀ ਕਾਲੀ ਨੋਕ, ਚਿੱਟੀਆਂ ਅੱਖਾਂ, ਸਿਰ ਉੱਤੇ ਕਾਲੇ ਚੱਟ ਬਾਈ ਜੀ। ਕੱਦ ਕਾਠ ਜੋੜੇ ਦਾ ਐਡਾ ਲੰਬਾ, ਕਬੂਤਰ ਦੇ ਪੂੰਝੇ ਵਿੱਚ ਮੇਰਾ ਭਰਾ ਦੋ ਫਰ ਕਾਲੇ ਆ ਬਾਈ ਜੀ। ਸਿਰ ਸਵਾਹ ਸਰਾ ਵਿੱਚੇ ਲਾ ਲਿਆ, ਵਿੱਚੇ ਹੀ ਕਾਲਾ ਮੇਰਾ ਭਰਾ। ਵੀਰੇ ਐਡਾ ਕੁ ਟੌਪ ਜੋੜਾ, ਬਚੇ ਜੋੜੇ ਦੇ ਤੁਸੀਂ ਜਿੰਨੇ ਮਰਜ਼ੀ ਡਾਲਿਓ ਵੀਰੇ, ਆਂਡੇ ਬੱਚੇ ਧਰਦਾ ਹੋਇਆ ਜੋੜਾ, ਜੋੜੇ ਦੇ ਬੱਚੇ ਕੰਮ ਨਾ ਕਰਨ ਮੇਰਾ ਵੀਰ, ਆਪਾਂ ਬੈਠੇ ਆ। ਠੀਕ ਹੈ ਜੀ। ਬਾਈ ਹਰਾਂ ਤੋਂ ਆਪਾਂ ਜਿੰਨੇ ਜਾਨਵਰ ਲੈ ਕੇ ਆਉਂਦੇ ਅੱਜ ਤਾਈਂ, ਜਿੰਨੇ ਬੰਦਿਆਂ ਨੂੰ ਦਿੱਤੇ ਜਾਨਵਰ ਮੇਰਾ ਭਰਾ, ਵੀਰੇ ਅਗਲੇ ਨੇ ਕਿਹਾ ਵੀਰੇ ਸਾਨੂੰ ਉਸੇ ਘਰ ਦੇ ਜਾਨਵਰ ਲਿਆ ਕੇ ਦਿਓ ਜਾਂ ਉਹਨਾਂ ਕਬੂਤਰਾਂ ਦੇ ਸਾਨੂੰ ਭੈਣ ਭਰਾ ਦਿਓ। ਇੰਨੇ ਕੁ ਜ਼ਿਆਦਾ ਡਾਵੇ ਨੇ ਮੇਰਾ ਵੀਰ ਇਸ ਜੋੜੇ ਦੇ ਬੱਚੇ ਤੇ ਉਹ ਬਾਈ ਹਰਾਂ ਦੇ ਜਾਨਵਰ ਮੇਰਾ ਭਰਾ। ਚੈੱਕ ਕਰੋ ਮੇਰਾ ਵੀਰ ਤੁਸੀਂ ਆਪਣੇ ਜੋੜੇ ਨੂੰ, ਆ ਕਬੂਤਰੀ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ ਕਿੱਡੀ ਲੰਮੀ, ਠੀਕ ਹੈ ਜੀ। ਜਿੱਡਾ ਲੰਮਾ ਕਬੂਤਰ ਆਪਣਾ ਸੱਜਣੋ, ਓਡੀ ਲੰਮੀ ਆਪਣੀ ਆਹ ਕਬੂਤਰੀ, ਕਾਲੀ ਨੋਕ, ਚਿੱਟੀਆਂ ਅੱਖਾਂ, ਕਾਲੇ ਚੋਟਾ ਕਬੂਤਰੀ ਦੇ ਮੇਰਾ ਭਰਾ, ਠੀਕ ਹੈ। ਬਾਕੀ ਜਾਨਵਰ ਆਪਣੇ ਦੀ ਮੇਰਾ ਵੀਰ ਤੁਸੀਂ ਗੁੜਕਣੀ ਚੈੱਕ ਕਰੋ, ਦੇਖੋ ਜੀ ਪਤੰਦਰ ਕਿਵੇਂ ਗੁੜਕਦਾ, ਕੱਦ ਕਾਠ ਸ਼ਕਲ ਅਕਲ ਚੈੱਕ ਕਰ ਲਓ ਮੇਰਾ ਵੀਰ। ਵੀਰੇ ਫੁੱਲ ਬਟਾ ਫੁੱਲ ਗਰੰਟੀ ਵਾਲਾ ਜੋੜਾ, ਉਹੀ ਵੀਰ ਕੰਟੈਕਟ ਕਰੇ ਜਿਹੜੇ ਕਿਸੇ ਭਰਾ ਨੂੰ ਜੋੜਾ ਚਾਹੀਦਾ ਹੋਵੇ। ਵੀਰੇ ਉੱਡਣ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਗਰੰਟੀ ਰਹੇਗੀ, ਆਂਡੇ ਬੱਚੇ ਧਰਦਾ ਹੋਇਆ ਜੋੜਾ ਆ ਮੇਰਾ ਭਰਾ। ਬੱਚੇ ਸੱਜਣੋਂ ਬਹਿ ਜਾ ਬਹਿ ਜਾ ਕਰਾਉਂਦੇ ਜੋੜੀ ਦੇ, ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਨਾ।
ਬਾਕੀ ਜਿਹੜੇ ਕੁਛ ਆਪਾਂ ਨੂੰ ਮੰਨ ਕੇ ਚਲੋ ਭਰਾ ਕਮੈਂਟ ਕਰਦੇ ਨੇ ਵੀਰੇ, ਥੱਲੇ ਨੰਬਰ ਦਿੱਤਾ ਹੁੰਦਾ ਆ, ਜੇ ਤੁਹਾਨੂੰ ਕਿਸੇ ਨੂੰ ਕੋਈ ਵੀ ਗੱਲਬਾਤ ਹੋਵੇ ਹੈ ਨਾ, ਤੁਹਾਨੂੰ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਵੀਰੇ, ਕਬੂਤਰ ਕਿੱਥੋਂ ਆਏ ਕਿੱਥੋਂ ਨਹੀਂ, ਤੁਸੀਂ ਮੈਨੂੰ ਫੋਨ ਲਾ ਕੇ ਪੁੱਛਿਆ ਕਰੋ ਮੇਰਾ ਭਰਾ। ਕਮੈਂਟਾਂ 'ਚ ਯਾਰ ਜਵਾਬ ਦੇਣ ਦਾ ਸਾਨੂੰ ਵੀ ਨਹੀਂ ਸਵਾਦ ਆਉਂਦਾ, ਨਾ ਤੁਹਾਨੂੰ ਆਵੇ, ਠੀਕ ਹੈ। ਫੋਨ ਲਾਓ ਜਾਂ ਸਾਨੂੰ ਡਾਇਰੈਕਟ ਤੁਸੀਂ ਮਿਲੋ ਮੇਰਾ ਭਰਾ, ਆਹਮਣੇ ਸਾਹਮਣੇ ਬਹਿ ਕੇ ਬੰਦਾ ਗੱਲ ਕਰਦਾ ਆ, ਉਹਦਾ ਸਵਾਦ ਹੀ ਵੱਖਰਾ ਹੁੰਦਾ, ਠੀਕ ਹੈ। ਜੋ ਤੁਸੀਂ ਆਪਣੇ ਮਨ ਵਿੱਚ ਤੁਹਾਡੇ ਸਵਾਲ ਉੱਠਦੇ ਨੇ, ਆਪਣੇ ਭਰਾ ਨੂੰ ਤੁਸੀਂ ਡਾਇਰੈਕਟ ਪੁੱਛੋ ਮੇਰਾ ਵੀਰ, ਠੀਕ ਹੈ, ਕਿ ਤੁਹਾਨੂੰ ਪੁੱਛਣ ਦੇ ਵਿੱਚ ਵੀ ਸਵਾਦ ਆਵੇ ਅਤੇ ਸਾਨੂੰ ਤੁਹਾਡੀ ਗੱਲ ਦਾ ਉੱਤਰ ਦਿੰਦਿਆਂ ਹੋਇਆਂ ਵੀ ਸਾਨੂੰ ਸਵਾਦ ਆਵੇ, ਠੀਕ ਹੈ ਮੇਰਾ ਭਰਾ। ਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਆਪਣੀ ਇਸ ਟੌਪ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਕੱਲੀ ਕੱਲੀ ਚੀਜ਼ ਦੇ ਤੁਹਾਨੂੰ ਕਰਾਉਣੇ ਆ ਦਰਸ਼ਨ। ਆਪਣੇ ਭਰਾ ਦੀ ਵੀਡੀਓ ਵੇਖਿਓ ਤੁਸੀਂ ਐਂਡ ਤੱਕ। ਤੇ ਆਜੋ ਫਿਰ ਨਾ ਆਪਦੇ ਭਰਾਵਾਂ ਦਾ ਜ਼ਿਆਦਾ ਟਾਈਮ ਖਰਾਬ ਕਰਦਿਆਂ ਹੋਇਆਂ ਅੱਜ ਵਾਲੇ ਆਪਣੇ ਸੋਹਣੇ ਕਬੂਤਰਾਂ ਦਾ ਚੰਗੀ ਤਰ੍ਹਾਂ ਤੁਹਾਨੂੰ ਤਸੱਲੀ ਬਖਸ਼ ਮੇਰਾ ਭਰਾ ਸ਼ੌਂਕ ਕਰਾਉਂਦੇ ਆ, ਠੀਕ ਹੈ ਜੀ। ਜੀ ਵੀ ਸੱਜਣੋ, ਆਹ ਚੈੱਕ ਕਰੋ ਮੇਰਾ ਭਰਾ ਬਾਈ ਜੀ ਆਪਣੇ ਇਸ ਵੱਡੇ ਜਾਨਵਰ ਨੂੰ, ਠੀਕ ਹੈ ਜੀ। ਪਿਓਰ ਸੱਜਣੋ ਬਾਬੇ ਸਾਧ ਘੰਡ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਕਬੂਤਰ ਚੈੱਕ ਕਰ ਲਓ ਮੇਰਾ ਭਰਾ। ਪਹਿਲਾਂ ਸੱਜਣੋ ਜਾਨਵਰ ਆਪਣੇ ਦੀ ਕੁਆਲਿਟੀ ਚੈੱਕ ਕਰੋ, ਠੀਕ ਹੈ। ਸਭ ਤੋਂ ਪਹਿਲਾਂ ਮੇਰਾ ਵੀਰ ਬਾਡੀ ਸਟਰਕਚਰ, ਠੀਕ ਹੈ ਜੀ। ਸ਼ੇਪ ਦੇਖੋ ਮੇਰਾ ਵੀਰ ਜਾਨਵਰ ਦੀ, ਹਿੱਕ ਚੌੜੀ ਰੱਖਦਾ, ਪਿੱਛੋਂ ਪਤੰਦਰ ਜਮਾਂ ਐਨ ਬੰਦ, ਉੱਤੋਂ ਬਾਈ ਜੀ ਕੱਦ ਕਾਠ, ਕਹਿਣ ਦਾ ਭਾਵ ਮੇਰਾ ਭਰਾ ਬਾਈ ਜੀ ਲੈਂਥ ਆਪਣੇ ਜਾਨਵਰ ਦੀ ਚੈੱਕ ਕਰ ਲਓ। ਪੂਰਾ ਬਾਈ ਜੀ ਉੱਚਾ ਲੰਮਾ ਕਬੂਤਰ, ਬਾਂਹ ਜਿੱਡਾ ਲੰਮਾ ਕਬੂਤਰ ਆ ਮੇਰਾ ਭਰਾ, ਠੀਕ ਹੈ ਜੀ। ਕਾਲੀ ਨੋਕ ਬਾਈ ਜੀ, ਤੁਹਾਨੂੰ ਇਹਦੇ ਸਿਰ ਦੀ ਮੈਂ ਕੁਆਲਿਟੀ ਵਿਖਾਉਣਾ, ਪਹਿਲਾਂ ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ ਬਿਲਕੁਲ ਬਾਈ ਜੀ ਪੀਲੀਆਂ ਅੱਖਾਂ, ਜਿਹੋ ਜੀ ਨੋਕ ਉਹੋ ਜਿਹੀਆਂ ਪਲਕਾਂ, ਉੱਤੋਂ ਬਾਈ ਜੀ ਪੀਲੀਆਂ ਸਰੋਂ ਫੁੱਲੀ ਅੱਖ ਦਾ ਇਹ ਆਪਣਾ ਜਾਨਵਰ ਸੱਜਣੋ ਬਿਲਕੁਲ ਟੇਪਰ ਦੇ ਵਿੱਚ ਸਿਰ ਆ, ਠੀਕ ਹੈ ਜੀ। ਆਹ ਥੱਲੋਂ ਚੈੱਕ ਕਰ ਲਓ ਮੇਰਾ ਭਰਾ, ਇਹ ਆਹ ਚੀਜ਼ ਦੇਖੋ ਜੀ, ਜਾਨਵਰ ਆਪਣੇ ਦੀ ਲਾਲ ਆ ਸਾਰੀ, ਠੀਕ ਹੈ। ਆਹ ਥੱਲੋਂ ਬਾਈ ਜੀ ਜਿੰਨਾ ਵੀ ਇਹ ਸਾਰਾ ਲਾਲ ਆ, ਠੀਕ ਹੈ। ਹਲਕਾ ਜਿਹਾ ਮੰਨ ਕੇ ਚਲੋ ਬਰਾਊਨ ਟੈਪ ਆ ਜੀ ਕਬੂਤਰ ਦੇ, ਕੋਈ ਕਲਫ ਨਹੀਂ ਲੱਗੀ, ਕੋਈ ਕੁਛ ਨਹੀਂ। ਤੇ ਬਾਈ ਜੀ ਸਿਰ ਚੈੱਕ ਕਰ ਲਓ, ਸਿਰ ਥੋੜਾ ਕਾਲੇਪਨ ਦੇ ਵਿੱਚ ਆ। ਇਧਰੋਂ ਬਾਈ ਜੀ ਸ਼ਾਹ ਕਾਲਾ ਕਬੂਤਰਾ ਚੈੱਕ ਕਰ ਲਓ, ਦੇਖੋ ਜੀ ਆਹ ਵੀਰੇ ਬਲੱਡ ਲਾਈਨ ਦਾ ਰੰਗ ਆ, ਠੀਕ ਹੈ, ਕੋਈ ਵੈਸੇ ਨਹੀਂ ਮੈਂ ਲਾਇਆ ਹੋਇਆ, ਇਹ ਬਲੱਡ ਲਾਈਨ ਦਾ ਰੰਗ ਆ ਮੇਰਾ ਭਰਾ, ਚੈੱਕ ਕਰ ਲਓ, ਠੀਕ ਹੈ ਜੀ। ਇਧਰੋਂ ਮੇਰਾ ਭਰਾ ਜਮਾ ਪੂਰਾ, ਉੱਤੋਂ ਬਾਈ ਜੀ ਵਿੱਚ ਲਾਲ ਤੇ ਵਿੱਚ ਹੀ ਕਾਲੇ ਫਰ ਆ ਇਸ ਕਬੂਤਰ ਦੇ, ਠੀਕ ਹੈ ਜੀ। ਔਰ ਬਾਈ ਜੀ ਤੁਹਾਨੂੰ ਇਹਦੀ ਮੈਂ ਪੂਛ ਦੀ ਪਹਿਲਾਂ ਕੁਆਲਿਟੀ ਵਿਖਾਉਣਾ, ਪੂਛ ਦੀ ਕੁਆਲਿਟੀ ਚੈੱਕ ਕਰ ਲਓ ਸੱਜਣੋ, ਬਿਲਕੁਲ ਬੰਦ ਪੂਛ ਰੱਖਦਾ ਮੇਰਾ ਵੀਰ, ਕੋਈ ਮੈਂ ਅੰਗੂਠਾ ਨਹੀਂ ਲਾਇਆ, ਕੋਈ ਕੁਛ ਨਹੀਂ। ਤੇ ਆਹ ਸੱਜਣੋ ਪੂੰਝੇ ਦੇ ਵਿੱਚ ਦੋ ਫਰ ਕਬੂਤਰ ਦੇ, ਇੱਕ ਫਰ ਕਾਲਾ, ਜੈਡ ਬਲੈਕ ਕਾਲਾ ਮੇਰਾ ਭਰਾ, ਦੇਖੋ ਜੀ, ਠੀਕ ਹੈ। ਬਹੁਤ ਹੀ ਜ਼ਿਆਦਾ ਬਾਈ ਜੀ ਨਸਲ ਵਾਲਾ ਤੇ ਚੰਗਾ ਕਬੂਤਰ ਆ। ਬੈਠ ਵਾਲੀ ਥਾਂ ਤੇ ਕਬੂਤਰ ਦੇ ਲੱਪਾ ਮੇਰਾ ਭਰਾ, ਆਹ ਲਓ ਜੀ, ਆਹ ਲੱਪਾ ਚੈੱਕ ਕਰ ਲਓ ਕਬੂਤਰ ਦਾ, ਦੇਖੋ ਜੀ, ਜੇ ਇਹੋ ਜਿਹੀ ਨੋਕ ਉਹੋ ਜਿਹੀਆਂ ਅੰਦਰ ਲੱਪਾ ਚੈੱਕ ਕਰ ਲਓ ਮੇਰਾ ਭਰਾ ਜਾਨਵਰ ਆਪਣੇ ਦਾ। ਦੇਖੋ ਵੀਰੇ, ਕਬੂਤਰ ਇਹੋ ਜਿਹਾ ਨਾ ਬਚੇ ਯਾਰ, ਤੁਸੀਂ ਕਹਿਣ ਦਾ ਭਾਵ ਸੱਜਣੋ ਪੁਸ਼ਤਾਂ ਦਰ ਪੁਸ਼ਤਾਂ ਇਹ ਕਬੂਤਰ ਬੱਚੇ ਉਡਾਉਣ ਵਾਲੇ ਆ, ਚੈੱਕ ਕਰ ਲਓ। ਤੇ ਆਹ ਸੱਜਣੋ ਜਾਨਵਰ ਆਪਣੇ ਦਾ ਪੱਲਾ ਲਓ ਜੀ। ਖਿਲਾੜੀ ਬੰਦੇ ਨੇ ਮੇਰਾ ਵੀਰ ਪੱਲਾ ਵੇਖ ਕੇ ਸਮਝਣਾ। ਆ ਪਹਿਲੀ ਬਗਲ ਚੈੱਕ ਕਰ ਲਓ, ਪਹਿਲੀ ਕੰਨੀ ਤੋਂ ਬਗਲ ਦੀ ਚੌੜਾਈ ਜਾ ਕੇ ਕਿਵੇਂ ਮੇਰਾ ਭਰਾ ਲੱਕ ਨੂੰ ਘੇਰਦੀ ਆ। ਦੇਖੋ ਮੇਰਾ ਵੀਰ, ਮੁਕੰਮਲ ਪੱਲਾ, ਕੋਈ ਜੂੰ ਨਹੀਂ ਸੱਜਣੋ, ਕੋਈ ਕੁਛ ਨਹੀਂ, ਕੋਈ ਫਰ ਨਹੀਂ ਭਰਿਆ ਪਿਆ, ਠੀਕ ਹੈ ਜੀ। ਹੱਥ ਨਾਲ ਆਇਆ ਮੇਰਾ ਭਰਾ ਜਾਨਵਰ ਇਹ ਮੈਲੇ ਹੁੰਦੇ ਨੇ। ਔਰ ਬਾਈ ਜੀ ਦੋ ਸਾਲਾਂ ਤੋਂ ਕਬੂਤਰ ਇਹ ਜੋੜਿਆਂ ਅੰਦਰ ਪਾਇਆ ਹੋਇਆ, ਅੱਜ ਵੀ ਮੇਰਾ ਭਰਾ ਜਾਨਵਰ ਇਹ ਆਪਣਾ ਬਦਾਮ ਚੁਗਦਾ ਆ, ਠੀਕ ਹੈ। ਜਦੋਂ ਆਪਾਂ ਬਾਈ ਕੋਲੋਂ ਜਾਨਵਰ ਲੈਣ ਗਏ ਸੀ, ਠੀਕ ਹੈ ਜੀ, ਬਾਈ ਬਦਾਮ ਕੱਟ ਕੇ ਆਪਦੇ ਕਬੂਤਰਾਂ ਨੂੰ ਪਾਉਂਦਾ ਪਿਆ ਸੀ। ਬਾਈ ਕਹਿੰਦਾ ਵੇਲਾ ਵੀਰੇ, ਮੈਂ ਹੁਣੇ ਡੋਲੀ ਅੰਦਰ ਛੱਡੂਗਾ ਕਬੂਤਰ, ਦੇਖੀ ਬਦਾਮ ਕਿਵੇਂ ਖਾਊਗਾ। ਉਹੀ ਗੱਲ ਆ ਬਾਈ ਜੀ, ਜਦੋਂ ਬਾਈ ਨੇ ਖੁੱਡੇ ਅੰਦਰ ਜਾਨਵਰ ਇਹ ਛੱਡਿਆ, ਕਬੂਤਰ ਪੱਲੇ ਆਪਦੇ ਖਿਲਾਰ ਕੇ ਨਾ ਦੂਜੇ ਕਬੂਤਰਾਂ ਨੂੰ ਪਾਸੇ ਕਰਕੇ ਪੱਲੇ ਖਿਲਾਰ ਕੇ ਬਦਾਮ ਚੁਗਦਾ ਇਹ ਕਬੂਤਰ ਅੱਜ ਵੀ, ਠੀਕ ਹੈ। ਕੋਈ ਮੇਰਾ ਭਰਾ ਉਡਾਉਣ ਦਾ ਇੱਛੁਕ ਹੋਵੇ ਨਾ, ਇਹਨੂੰ ਉਡਾ ਵੀ ਸਕਦਾ ਆ। ਆਹ ਸੱਜਣੋ ਜਾਨਵਰ ਆਪਣੇ ਦੇ ਪੈਰ ਚੈੱਕ ਕਰੋ, ਬਿਲਕੁਲ ਲਾਲ ਸੁਰਖ ਪੈਰਾਂ ਦਾ ਆਪਣਾ ਇਹ ਕਬੂਤਰ ਆ, ਠੀਕ ਹੈ ਜੀ। ਪੂਰੀ ਟੌਪ ਕੁਆਲਿਟੀ ਦਾ ਸੱਜਣੋ ਅੱਜ ਵਾਲਾ ਜਾਨਵਰ। ਬੱਚੇ ਬਾਈ ਜੀ ਬਹਿ ਜਾ ਬਹਿ ਜਾ ਇਸ ਕਬੂਤਰ ਦੇ ਕਰਾਉਣਗੇ, ਠੀਕ ਹੈ। ਤੇ ਆਓ ਵੀਰ, ਹੁਣ ਮੈਂ ਤੁਹਾਨੂੰ ਮਾਦੀ ਦਾ ਸ਼ੌਂਕ ਕਰਾਉਣਾ ਹੈ। ਤਾਂ ਹਾਂਜੀ ਬਾਈ ਜੀ, ਆਹ ਮੇਰਾ ਭਰਾ ਆਪਣੀ ਮਾਦੀ ਦੀ ਮੇਰਾ ਵੀਰ ਤੁਸੀਂ ਕੁਆਲਿਟੀ ਚੈੱਕ ਕਰੋ। ਦੇਖੋ ਜੀ, ਏਡੀ ਸੁਨੱਖੀ ਆ ਚੰਦਰੀ, ਚੈੱਕ ਕਰੋ ਮੇਰਾ ਭਰਾ ਮਾਦੀ ਆਪਣੀ ਦਾ ਵਜੂਦ, ਸ਼ਕਲ ਚੈੱਕ ਕਰ ਲਓ ਬਾਈ ਜੀ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਹਾਂ ਬਾਈ ਕੀ ਗੱਲਬਾਤ ਹੈ ਇਸ ਕਬੂਤਰੀ ਦੇ ਵਿੱਚ। ਕਾਲੀ ਨੋਕ ਬਾਈ ਜੀ ਸਿਰ ਤੇ, ਠੀਕ ਹੈ ਜੀ, ਤੇ ਬਾਈ ਜੀ ਗਲ ਥੱਲੇ ਕਬੂਤਰੀ ਦੇ ਕਾਲੇ ਟੱਚ, ਕਾਲੀ ਨੋਕ, ਉਹੋ ਜਿਹੀਆਂ ਪਲਕਾਂ ਤੇ ਬਾਈ ਜੀ ਜਮਾਂ ਚਿੱਟੀਆਂ ਅੱਖਾਂ, ਬੰਦ ਜੋੜ, ਕਾਲੀਆਂ ਨੌਂਦਰਾਂ, ਕੱਦ ਕਾਠ ਤੁਸੀਂ ਚੈੱਕ ਕਰ ਲਓ, ਬਹੁਤ ਹੀ ਜ਼ਿਆਦਾ ਸੁਨੱਖੀ ਕਬੂਤਰੀ ਆਪਣੀ ਇਹ। ਔਰ ਵੀਰੇ ਬਿਲਕੁਲ ਟੇਪਰ ਦੇ ਵਿੱਚ ਸਿਰ ਤੇ ਸੱਜਣੋ ਆਹ ਆਪਣੀ ਕਬੂਤਰੀ ਦੀ ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ, ਸ਼ਾਮੇ ਮੇਰਾ ਵੀਰ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ, ਠੀਕ ਹੈ। ਬਾਕੀ ਤੁਸੀਂ ਇਸ ਬੰਨੇ ਮੇਰਾ ਭਰਾ ਮਾਦੀ ਆਪਣੀ ਦਾ ਵਜੂਦ, ਸ਼ਕਲ ਅਕਲ ਤੇ ਮੇਰਾ ਭਰਾ ਕੱਦ ਕਾਠ ਚੈੱਕ ਕਰੋ। ਦੇਖੋ ਜੀ, ਆਂਡੇ ਬੱਚੇ ਲਾਉਂਦੀ ਹੋਈ ਕਬੂਤਰੀ ਚੈੱਕ ਕਰ ਲਓ ਮੇਰਾ ਭਰਾ। ਆਹ ਕਬੂਤਰ ਹੁੰਦੇ ਮੇਰਾ ਭਰਾ ਜੋ ਬਾਜ਼ੀਆਂ ਦੇ ਵਿੱਚ ਕਾਢ ਕੱਢਦੇ ਨੇ, ਠੀਕ ਹੈ। ਪਰ ਮੇਰਾ ਭਰਾ ਬੰਦਾ ਵੀ ਕੋਈ ਚੰਡਿਆ ਹੋਇਆ ਹੋਵੇ, ਠੀਕ ਹੈ, ਅਣਜਾਣ ਬੰਦਾ ਨਾ ਹੋਵੇ, ਚੈੱਕ ਕਰ ਲਓ। ਤੇ ਆਹ ਸੱਜਣੋ ਮਾਦੀ ਆਪਣੀ ਦੀ ਦੂਜੀ ਸਾਈਡ ਦੀ ਅੱਖ ਲਓ ਜੀ। ਵੀਰੇ ਸ਼ਿਕਾਰੀ ਬੰਦਾ ਤਾਂ ਵੇਖ ਕੇ ਸਮਝੇਗਾ ਹਾਂ ਵੀ ਬਾਕੀ ਕੋਈ ਚੀਜ਼ ਹੈਗੀ ਆ। ਤੇ ਆਹ ਮੇਰਾ ਵੀਰ ਜਾਨਵਰ ਆਪਣੇ ਦਾ ਪੱਲਾ ਜੀ, ਪੱਲੇ ਦੀ ਮੇਰਾ ਭਰਾ ਲੈਂਥ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ, ਮੈਨੂੰ ਬਾਰ-ਬਾਰ ਦੱਸਣ ਦੀ ਲੋੜ ਹੈ ਹੀ ਨਹੀਂ ਮੇਰਾ ਭਰਾ, ਠੀਕ ਹੈ। ਤੇ ਬਾਈ ਜੀ ਪੂਛ ਦੀ ਕੁਆਲਿਟੀ ਵੀ ਤੁਹਾਡੀ ਸਕਰੀਨ ਦੇ ਸਾਹਮਣੇ ਦੇਖੋ ਜੀ, ਬਿਲਕੁਲ ਬੱਤੀ ਪੂਛ ਲਓ ਜੀ, ਜਿੱਧਰ ਮਰਜ਼ੀ ਕਰ ਲਓ, ਉੱਪਰ ਕਰ ਲਓ, ਥੱਲੇ ਕਰ ਲਓ, ਜੇ ਜਾਨਵਰ ਵੀਰੇ ਚੰਗਾ ਨਾ ਉਹਨੇ ਪੂਛ ਆਪਦੀ ਬੰਦ ਹੀ ਰੱਖਣੀ ਆ, ਠੀਕ ਹੈ। ਤੇ ਆਹ ਸੱਜਣੋ ਨੈਕਸਟ ਪੱਲਾ ਮੇਰਾ ਭਰਾ ਮਾਦੀ ਆਪਣੀ ਦਾ ਦੇਖੋ ਜੀ, ਕਿੱਡੇ ਚੌੜੇ ਚੌੜੇ ਪੱਲਿਆਂ ਦੀ ਕਬੂਤਰੀ ਆ, ਠੀਕ ਹੈ। ਤੇ ਆਹ ਮੇਰਾ ਭਰਾ ਮਾਦੀ ਆਪਣੀ ਦੇ ਪੈਰ ਬੰਦ ਜੋੜ, ਪੈਰਾਂ ਦੀ ਚੈੱਕ ਕਰ ਸਕਦੇ ਹੋ ਜੀ ਤੁਸੀਂ ਕੁਆਲਿਟੀ, ਬਿਲਕੁਲ ਸੱਜਣੋ ਬੰਦ ਜੋੜ, ਮਾਚਿਸ ਦੀ ਤੀਲੀ ਵੀ ਨਹੀਂ ਪੈਂਦੀ, ਠੀਕ ਹੈ ਜੀ। ਬਾਕੀ ਅੱਗਿਓਂ ਚੈੱਕ ਕਰ ਸਕਦੇ ਹੋ ਫਰੰਟ ਤੇ। ਆਹ ਸੱਜਣੋ ਸੀਗੀ ਆਪਣੀ ਮੁਕੰਮਲ ਕਬੂਤਰੀ। ਤੇ ਆਓ ਵੀਰ ਹੁਣ ਮੈਂ ਤੁਹਾਨੂੰ ਜੋੜਾ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ, ਠੀਕ ਹੈ ਜੀ।
ਜੀ ਸੱਜਣੋ, ਆ ਤੁਸੀਂ ਦੁਬਾਰਾ ਤੋਂ ਮੇਰਾ ਵੀਰ ਜੋੜੇ ਆਪਣੀ ਦੀ ਮੁਕੰਮਲ ਸਟੈਂਡਿੰਗ ਪੋਜੀਸ਼ਨ, ਮਾਦੀ ਆਪਣੀ ਦਾ ਵਜੂਦ ਚੈੱਕ ਕਰ ਲਓ। ਦੇਖੋ ਬਾਈ ਜੀ, ਠੀਕ ਹੈ ਵੀਰੇ, ਜੋੜਿਆਂ ਵਾਲੀ ਵੱਡੀ ਕਬੂਤਰੀ ਆ, ਬੈਠੀ ਐ ਜਿਵੇਂ ਕਬੂਤਰ ਉੱਡ ਕੇ ਨਹੀਂ ਆਇਆ ਹੁੰਦਾ। ਦੇਖੋ ਜੀ ਵਜੂਦ ਦੇਖੋ ਤੁਸੀਂ, ਸ਼ੇਪ ਚੈੱਕ ਕਰ ਲਓ ਮੇਰਾ ਭਰਾ ਮਾਦੀ ਆਪਣੀ ਦੀ। ਤੇ ਵੀਰੇ ਪੂਰੀ ਚੋਟੀ ਵਾਲਾ ਜੋੜਾ, ਪੂਰਾ ਚੋਟੀ ਵਾਲਾ ਮੇਰਾ ਭਰਾ, ਠੀਕ ਹੈ। ਬਾਕੀ ਆਹ ਜਾਨਵਰ ਆਪਣੀ ਤੁਸੀਂ ਕੁਆਲਿਟੀ ਚੈੱਕ ਕਰ ਲਈ ਤੇ ਮਿਲਿਆ ਹੋਇਆ ਜੋੜਾ, ਜੋੜਾ ਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ। ਕਿ ਸੱਜਣੋ ਤੁਹਾਨੂੰ ਪਤਾ ਹੀ ਆ ਜੀ, ਆਪਣੇ ਕਬੂਤਰ ਆਲ ਪੰਜਾਬ ਦੇ ਵਿੱਚ ਜਾਂਦੇ ਨੇ। ਇਸ ਤੋਂ ਇਲਾਵਾ ਮੇਰਾ ਵੀਰ ਦਿੱਲੀ ਹੋ ਗਿਆ, ਸੋਨੀਪਤ, ਪਾਣੀਪਤ, ਕਰਨਾਲ, ਗੁੜਗਾਉਂ, ਮੇਰਠ ਮੇਰਾ ਭਰਾ, ਠੀਕ ਹੈ ਜੀ। ਤੇ ਬਾਈ ਜੀ ਲਾਸਟ ਅੰਬਾਲਾ, ਇੱਥੋਂ ਤੱਕ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ। ਕੋਈ ਮੇਰਾ ਭਰਾ ਇਸ ਸਿਟੀ ਤੋਂ ਬਿਲੋਂਗ ਕਰਦਾ ਹੋਵੇ, ਐਨੀ ਟਾਈਮ ਆਪਣੇ ਨਾਲ ਤੁਸੀਂ ਕੰਟੈਕਟ ਕਰਕੇ ਜਾਨਵਰ ਆਪਣੇ ਮੇਰਾ ਭਰਾ ਬੁੱਕ ਕਰਵਾ ਕੇ ਫਿਰ ਹੀ ਆਪਾਂ ਮੇਰਾ ਭਰਾ ਭੇਜੀਦੇ ਨੇ। ਵਿੱਚੋਂ ਕੁਛ ਵੀਰ ਕਹਿੰਦੇ ਨੇ ਵੀਰੇ ਪਹਿਲਾਂ ਜਾਨਵਰ ਭੇਜ ਦਿਓ, ਉਸ ਤੋਂ ਬਾਅਦ ਅਸੀਂ ਪੇਮੈਂਟ ਲਾ ਦਿਆਂਗੇ। ਵੀਰੇ ਉਹ ਕੰਮ ਆਪਣੇ ਕੋਲੇ ਹੈ ਨਹੀਂ ਗਾ। ਵਿਸ਼ਵਾਸ ਹੈ ਤੁਸੀਂ ਸੰਪਰਕ ਕਰ ਸਕਦੇ ਹੋ, ਨਹੀਂ ਤਾਂ ਮੇਰਾ ਵੀਰ ਤੁਸੀਂ ਵੀਡੀਓ ਵੇਖ ਕੇ ਜਾ ਸਕਦੇ ਹੋ ਜੀ, ਠੀਕ ਹੈ। ਸੋ ਠੀਕ ਹੈ ਜੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਜੀ ਬਲੱਡ ਲਾਈਨ ਦੇ ਵਿੱਚੋਂ ਖਰੇ ਜਿਹੇ ਜਾਨਵਰ। ਵੈਸੇ ਤਾਂ ਮੇਰਾ ਭਰਾ ਹੁਣ ਆਪਣੇ ਇੱਕੇ ਭਰਾ ਦੇ ਘਰ ਦੇ ਕਬੂਤਰ ਆਉਣਗੇ, ਠੀਕ ਹੈ, ਜਿੰਨੇ ਵੀ ਚਾਰ ਪੰਜ ਦਿਨ ਆਪਾਂ ਵੀਡੀਓ ਲਾਵਾਂਗੇ। ਤੇ ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ। ਲਓ ਜੀ ਦੇਖੋ ਮੇਰਾ ਭਰਾ ਮਿਹਰਬਾਨੀ ਕਹੀ ਨਾਲ ਹੀ ਪਤੰਦਰ ਲੱਗ ਗਿਆ ਗੁੜਕਣ, ਜਦ ਕਿ ਆਪਾਂ ਇੱਥੋਂ ਵੀਡੀਓ ਦੀ ਮੰਨ ਕੇ ਚੱਲੋ ਸਮਾਪਤੀ ਕਰਨ ਲੱਗੇ ਸੀਗੇ ਤੇ ਕਬੂਤਰ ਆਪਣਾ ਲੱਗ ਗਿਆ ਗੁੜਕਣ। ਚਲੋ ਫਿਰ ਕੋਈ ਗੱਲ ਨਹੀਂ, ਤੁਸੀਂ ਕਬੂਤਰ ਦੀ ਗੁੜਕਣੀ ਦੇਖ ਲਓ ਯਾਰ ਵਿਚਾਰੇ ਦੀ। ਹੁਣ ਆਪਾਂ ਵੀਡੀਓ ਇੱਥੇ ਪੌਜ਼ ਕਾਹਤੋਂ ਕਰਨੀ ਆ। ਆ ਚੈੱਕ ਕਰ ਲਓ ਮੇਰਾ ਭਰਾ, ਵਜੂਦ ਚੈੱਕ ਕਰ ਲਓ ਸੱਜਣੋ ਕਬੂਤਰਾਂ ਦਾ। ਤੁਹਾਨੂੰ ਪਤਾ ਹੀ ਆ ਮੇਰਾ ਭਰਾ ਕੀ ਨੇ, ਅੱਖ ਦੀਆਂ ਲਾਟਾਂ ਨੇ ਮੇਰਾ ਵੀਰ, ਨੀਰੀਆਂ ਲਾਟਾਂ, ਠੀਕ ਹੈ। ਬਾਕੀ ਚਲੋ ਅੱਗੇ ਮੇਰਾ ਭਰਾ ਬੰਦੇ ਆ ਦੀ ਕਿਸਮਤ ਆ, ਠੀਕ ਹੈ ਜੀ। ਠੀਕ ਹੈ ਸੱਜਣੋ, ਓਕੇ ਜੀ, ਮਿਲਦੇ ਹੁਣ ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ, ਠੀਕ ਹੈ। ਹੋ ਗਿਆ ਚੁੱਪ ਕਬੂਤਰ, ਹੁਣ ਇਹ ਛੱਡੀਏ ਵਿਚਾਰੇ ਨੂੰ ਖੁੱਡੇ ਵਿੱਚ, ਆਪਾਂ ਆਪਦਾ ਵਧੀਆ ਦਾਣਾ ਪਾਣੀ ਖਾਣ ਇਹ।